Guys, welcome to my new vlog. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਣੇ। ਅੱਜ ਦਾ ਵਲੌਗ ਮੈਂ ਦੁਬਾਰਾ ਤੋਂ ਸ਼ੁਰੂ ਕੀਤਾ ਕਿਉਂਕਿ ਦੀਦੀ ਆਲੂ ਵਾਲੇ ਪਰੌਂਠੇ ਬਣਾਉਂਦੇ ਪਈ ਆ। ਮੈਂ ਆਲੂ ਵਾਲੇ ਪਰੌਂਠੇ ਖਾ ਖੂ ਕੇ ਫ੍ਰੀ ਹੋਈ ਪਈ ਆ। ਮੈਂ ਖਾ ਲਿੱਤਾ ਆਲੂ ਵਾਲੇ ਪਰੌਂਠੇ। ਹੁਣ ਮੈਂ ਦੀਦੀ ਨੂੰ ਦੇਖਦੀ ਹਾਂ, ਦੀਦੀ ਕੀ ਬਣਾਉਂਦੇ ਪਏ ਆ। ਹੱਡੀਆਂ ਬਣਾ ਦੇ ਉਹਨਾਂ ਨੇ। ਆ ਜਾਓ। ਦੀਦੀ ਦੇਖੋ, ਆਲੂ ਵਾਲੇ ਪਰਾਂਠੇ ਬਣਾਉਂਦੇ ਪਏ ਆ। ਇਹ ਮੇਰੇ ਵਾਸਤੇ ਬਣਾਏ ਗਏ ਆ। ਹੁਣ ਮੈਂ ਚੱਲਾਂ, ਮੈਂ ਆਪਣੇ ਘਰੇ ਚੱਲਾਂ। ਔਰ ਅੱਜ ਦੀ ਗੱਲ ਦੱਸਾਂ ਤੁਹਾਨੂੰ ਕਿ ਅੱਜ ਪਤਾ ਕੀ ਹੋਇਆ? ਮੈਂ ਅੰਕਲ ਨੂੰ ਪਤਾ ਚੱਲਿਆ ਮੈਂ ਜਾ ਰਹੀ ਹਾਂ। ਅੰਕਲ ਕਹਿੰਦੇ, "ਪੁੱਤ, ਧਿਆਨ ਨਾਲ ਜਾਈਂ, ਆਪਣਾ ਫੋਨ ਹੈ ਨਾ ਬਿਲ ਜੇਬ 'ਚ ਰੱਖ ਲਈਂ।" ਉੱਦਾਂ ਮੈਨੂੰ ਜੀਜੂ ਛੱਡਣ ਜਾਣਗੇ, because job ਤੇ ਜਾਣਾ, ਫਿਰ ਜੌਬ ਤੇ ਮੈਂ ਉੱਧਰ ਹੀ ਚੱਲ ਜਾਵਾਂਗੀ ਨਾਲ ਦੇ ਨਾਲ ਹੀ। ਤਾਂ ਫਿਰ ਵੀ ਥੋੜ੍ਹਾ ਮੈਂ ਆਟੋ 'ਚ ਹੀ ਜਾਂਦੀ ਹਾਂ ਉੱਧਰਲੀ ਸਾਈਡ, ਕਿਉਂਕਿ ਜੀਜੂ ਨੇ ਵੀ ਆਪਣੀ ਜੌਬ ਤੇ ਜਾਣਾ, ਕਿਉਂਕਿ ਉਹ ਲੇਟ ਹੋ ਜਾਣਗੇ ਫਿਰ। ਤਾਂ ਅੰਕਲ ਕਹਿੰਦੇ, "ਪੁੱਤ, ਆਪਣਾ ਫੋਨ ਹੈ ਨਾ ਜੇਬ 'ਚ ਰੱਖੀਂ।" ਹੁੰਦਾ ਸਾਰੇ, ਮਤਲਬ ਕਿ ਇੰਨੇ ਵੱਡੇ ਲੋਕ ਇੰਨੀ ਫਿਕਰ ਕਰਦੇ, ਕਿੰਨਾ ਵਧੀਆ ਲੱਗਦਾ। ਇਹ ਦੇਖੋ, ਇਹ ਕੌਣ ਹੈ?
ਰੋਟੀ ਬਣਾ ਰਹੀ।
ਇਹ ਦੇਖੋ, ਇਹਦੀ ਸਵੇਰ ਦੀ ਐਕਸਰਸਾਈਜ਼। ਤੁਸੀਂ ਕੀ ਕਰ ਰਹੇ ਹੋ? ਰੋਟੀ ਬਣਾ ਰਹੇ ਹੋ ਤੁਸੀਂ? ਇਹਨਾਂ ਨੇ ਆਲੂ ਵਾਲੇ ਪਰੌਂਠੇ ਬਣਾਏ ਹੋਏ ਆ, ਚੰਗੇ ਨਹੀਂ ਸੀਗੇ। ਹੁਣ ਮੈਂ ਖਾ ਖੂ ਕੇ ਫ੍ਰੀ ਆ, ਹੁਣ ਮੈਂ ਜਾਣ ਵਾਲੀ ਹਾਂ। ਹੁਣ ਮੈਂ ਮਿਲਾਂਗੀ ਆਪਣੇ ਬਲੌਗ 'ਚ, ਆਪਣੀ YouTube channel ਤੇ। ਤੁਸੀਂ ਉਹਨੂੰ ਵੀ ਸਪੋਰਟ ਕਰਿਓ ਔਰ ਵੱਧ ਤੋਂ ਵੱਧ ਦੇਖਿਓ। ਅੱਜ ਮੇਰੀ ਮਾਰਨਿੰਗ ਵਧੀਆ ਸੀਗੀ। ਅੱਜ ਮੈਂ ਮਾਰਨਿੰਗ ਟਾਈਮ ਉੱਠੀ, ਮੈਂ ਗਈ। ਦੀਦੀ ਨੇ ਫਿਰ ਵੀ ਆਟਾ ਮੇਰੇ ਤੋਂ ਹੀ ਗੁੰਨਵਾਉਂਦੇ ਆ, ਪਤਾ ਨਹੀਂ ਇਹਨੂੰ ਆਟੇ ਤੇ ਕੀ ਪ੍ਰੋਬਲਮ। ਆਟਾ ਮੈਂ ਗੁੰਨਿਆ, ਪਿਆਜ਼ ਮੈਂ ਕੱਟੇ, ਮਿਰਚ ਮੈਂ ਕੱਟੀ ਆ। ਫਿਰ ਨਹਾ ਧੋ ਕੇ ਮੈਂ ਤਿਆਰ ਹੋ ਗਈ, ਮੈਂ ਰੈਡੀ ਹੋ ਗਈ। ਫਿਰ ਹੁਣ ਮੈਂ ਖਾ ਖੂ ਕੇ ਵੀ ਫ੍ਰੀ ਹੋ ਗਈ ਹਾਂ। ਫਿਰ ਮੈਂ ਚੱਲੀ ਹਾਂ, ਪਹਿਲੇ ਹੀ ਭੱਜ ਜਾਣਾ ਤਾਂ ਕਿ ਇਹਦਾ ਕੋਈ ਕੰਮ ਨਾ ਕਰਨਾ ਪੜੇ ਹੁਣ ਮੈਨੂੰ। ਅਖਬਾਰ ਵਿਛਾਏ ਜਾ ਰਿਹਾ ਹੈ। मैं चल जाऊँ या रुक जाऊँ? ਹਾਂ, ਘਰ। ਕਿੱਦਾਂ ਦੀ ਭੈਣ ਆ ਦੇ, ਕਹਿੰਦੀ ਪਈ ਜਾ। ਮੈਂ ਤਾਂ ਨਹੀਂ, ਮੈਂ ਤਾਂ ਰੁਕਣਾ ਆ ਪੈ। ਕੰਮ ਕਰਾਉਣ ਵਾਸਤੇ ਰੁਕਾਂਦੀ ਪਈ, ਹੋਰ ਇਹਦਾ ਕੋਈ ਮਤਲਬ ਨਹੀਂ ਹੈਗਾ। ਕਹਿੰਦੀ ਰੁਕ ਜਾ, ਕੰਮ ਕਰਾਣਾ ਇਹਨੇ, ਹੋਰ ਕੁਛ ਨਹੀਂ ਹੈਗਾ ਇਹਦਾ। ਭੋਲੂ ਜੀ ਨਾ, ਬਰਗਰ ਜੀ ਨਾ, ਮੈਂ ਆਲੂ, ਖੁਦ ਆਲੂ ਬਣੀ ਪਈ ਆ, ਆਲੂ ਦੇ ਪਰੌਂਠੇ ਖਾਂਦੀ ਪਈ ਹੈ, ਖਾਊਂਗੀ ਹੁਣ। ਇਹਨਾਂ ਨੂੰ ਦੇਖੋ, ਇਹ ਵੀ ਖਾ ਖੂ ਕੇ ਫ੍ਰੀ ਆ। ਜੀਜੂ, ਸ਼ਕਲ ਇੱਧਰ ਦਿਖਾਇਓ।
ਹਾਂ, ਹੁਣ ਮੈਂ ਚੱਲਣਾ।
ਮੇਰੀ Sister ਘਰੇ ਜਾ ਰਹੀ ਆ, ਦੇਖੋ ਛੁਪੀ ਆ ਪਿੱਛੇ ਚੋਰ ਜੀ। ਹੁਣ ਘਰੇ ਜਾ ਰਹੀ ਹੈ, ਇਹਨੂੰ ਬਾਏ ਬਾਏ ਟਾਟਾ ਕਰ ਦੋ। ਆਲੂ ਦੇ ਪਰੌਂਠੇ ਕਿੱਦਾਂ ਲੱਗੇ?
ਠੀਕ ਠਾਕ ਸੀਗੇ, ਇੰਨੇ ਸੀ ਸਵਾਦ ਸੀਗੇ।
ਕਹਿੰਦੇ ਇੰਨੇ ਸਵਾਦ ਨਹੀਂ ਸੀਗੇ, ਠੀਕ ਠਾਕ ਸੀਗੇ, ਪਰ ਮੇਰਾ ਘਰ ਵਾਲਾ ਚਾਰ ਚਾਰ ਖਾ ਜਾਂਦਾ ਜਦੋਂ ਮੈਂ ਬਣਾਉਂਦੀ ਹਾਂ। ਅੱਜ ਤਾਂ ਉਹਨੇ ਦੋ ਹੀ ਖਾਧੇ, ਚਾਰ ਪੈਕ ਕਰਕੇ ਲੈ ਕੇ ਜਾ ਰਿਹਾ। ਨਹੀਂ, ਚਾਰ ਖਾਂਦੇ ਆ। ਅੱਜ ਦੋ ਖਾਏ ਕਿਉਂਕਿ ਉਹ ਪੈਕ ਕਰਕੇ ਲੈ ਕੇ ਗਏ ਆ ਛੇ ਪਰੌਂਠੇ ਮੇਰੇ ਘਰ ਵਾਲੇ। ਦੇਖ ਲੈ ਕਿੰਨੇ ਤੇਜ਼ ਹੈ। ਦੋ ਪਰੌਂਠੇ ਨਾਸ਼ਤਾ ਕਰਕੇ ਚਾਰ ਲੈ ਗਏ ਆਪਣੇ ਨਾਲ। ਕਹਿੰਦੇ ਮੈਨੂੰ ਪਰੌਂਠੇ ਸਵਾਦ ਲੱਗਦੇ, ਮੈਂ ਉੱਥੇ ਲੈ ਕੇ ਜਾਂਦੀ। ਮੈਂ ਕਿਹਾ ਠੀਕ ਆ। ਗਾਇਸ, ਆ ਦੇਖੋ, ਚੁੜੈਲ ਜਾ ਰਹੀ ਆ ਸਾਡੀ। ਆ ਮੇਰੀ ਚਾਹ, ਪਰੌਂਠੇ ਬਣੇ ਹੋਏ ਆ। ਚੱਲ ਬਾਏ। ਪਰੀ, ਪਰੀ, ਮਾਸੀ ਜਾ ਰਹੀ है फिर। ਮਾਸੀ ਬਾਏ। और परी, चल जा, इधर क्या सोचे थे, जीजू बाहर खड़े हैं। तो चल, मैं चल रही बाहर, चल।
Bye bye.
Mummy को बाय बोल दी। पता, जल्दी बैठ जा। गली वाले भी बाय बाय करने लग गए। ਮੇਰੇ ਹਸਬੈਂਡ ਘਰੇ ਆ ਚੁੱਕੇ ਨੇ ਤੇ ਉਹ ਮੇਰੀ ਭੈਣ ਨੂੰ ਵੀ ਛੱਡ ਆਈ ਸੀ ਸਵੇਰੇ, ਉਹ ਚੱਲ ਗਏ ਆ ਘਰੇ। ਤਾਂ ਹੁਣ ਘਰ 'ਚ ਨਾ ਸੁੰਨਾ ਸੁੰਨਾ ਜਿਹਾ ਲੱਗ ਰਿਹਾ, ਨਹੀਂ ਤਾਂ ਉਹ ਰਹਿੰਦੀ ਸੀ, ਰੌਣਕ ਜਿਹੀ ਲੱਗਦੀ ਸੀ, ਗੱਲਾਂ ਕਰਦੇ ਰਹਿੰਦੇ ਸੀ ਅਸੀਂ, ਮਜ਼ੇ ਵੀ ਬਹੁਤ ਕੀਤੇ ਆ। ਇੱਕ ਦਿਨ ਰਹੀਏ ਤਾਂ ਉਹਦੇ ਵਿੱਚ ਇੰਨਾ ਮਤਲਬ ਅੱਛਾ ਲੱਗਿਆ ਮੈਨੂੰ ਬਹੁਤ ਜ਼ਿਆਦਾ, ਰੌਣਕ ਜਿਹੀ ਬਣੀ ਰਹਿੰਦੀ ਆ ਘਰ ਦੇ ਵਿੱਚ। ਹੁਣ ਕੋਈ ਹੈ ਨਹੀਂ, ਹੁਣ ਸੁਨਸਾਨ। ਬਸ ਹੁਣ ਮੈਂ ਚਾਹ ਬਣਾਉਣ ਲੱਗੀ, ਉਹੀ ਮੇਰਾ ਫਿਰ ਰੋਜ਼ ਦਾ ਕੰਮ ਹੋ ਜਾਊ, ਬੋਰਿੰਗ ਡੇ ਹੋ ਜਾਊ, ਬਸ ਬੋਰਿੰਗ ਡੇ। ਤੇ ਮੇਰੇ ਹਸਬੈਂਡ ਨਹਾ ਚੁੱਕੇ ਨੇ ਤੇ ਮੈਂ ਚਾਹ ਬਣਾਈ ਨਹੀਂ ਹਲੇ, ਮੈਂ ਚਾਹ ਬਣਾਉਣ ਲੱਗੀ ਹਾਂ। ਫਟਾਫਟ ਮੈਂ ਚਾਹ ਬਣਾ ਲਾਂ, ਉਸ ਤੋਂ ਬਾਅਦ ਮੈਂ ਰੋਟੀ ਬਣਾਉਂਗੀ, ਕਿਉਂਕਿ ਮੇਰਾ ਤਾਂ ਅੱਜ ਦਿਲ ਹੀ ਨਹੀਂ ਲੱਗਿਆ, ਅੱਜ ਇਕੱਲੀ ਬੈਠੀ ਰਹੀ ਇੱਦਾਂ ਹੀ। ਬੰਦਾ ਕੋਈ ਆ ਜਾਂਦਾ ਘਰੇ, ਇੰਨੀ ਰੌਣਕ ਹੋ ਜਾਂਦੀ ਹੈ ਘਰੇ, ਬਹੁਤ ਅੱਛਾ ਲੱਗਦਾ ਵਾ, ਪਰ ਅੱਜ ਕੋਈ ਨਹੀਂ ਸੀਗਾ, ਮੇਰੀ ਭੈਣ ਚਲੀ ਗਈ ਘਰੇ, ਮੇਰਾ ਤਾਂ ਦਿਲ ਟੁੱਟ ਗਿਆ।
ਹਾਈ ਗਾਇਜ਼, ਤੇ ਉਮਾ ਘਰੋਂ ਚਲੀ ਗਈ ਆ। ਉਮਾ ਨੂੰ ਸਵੇਰੇ ਛੱਡ ਆਂਦਾ ਸੀ ਮੈਂ 7 ਕੁ ਵਜੇ। 7 ਵਜੇ ਉਹਨੂੰ ਇੱਥੋਂ ਲੈ ਕੇ ਗਏ ਸੀਗੇ, 7 ਵਜੇ ਲੈ ਕੇ ਗਿਆ ਤੇ 7:30 ਵਜੇ ਉਹਨੂੰ ਮੈਂ ਇੱਥੋਂ ਛੱਡਤਾ ਸੀਗਾ। ਤੇ ਉਸ ਤੋਂ ਬਾਅਦ ਉਹ ਆਟੋ ਬਹਿ ਕੇ ਆਪਣਾ ਤੇ ਫਿਰ ਹੁਣ ਘਰ ਨੂੰ ਚਲੀ ਗਈ। ਉਹ ਘਰ ਨੂੰ ਨਹੀਂ, ਕੰਮ ਤੇ ਚਲੀ ਗਈ ਸੀ ਸਿੱਧੀ। ਤੇ ਕੰਮ ਤੋਂ ਹੁਣ ਸ਼ਾਮ ਨੂੰ ਆਊਗੀ ਤੇ ਸ਼ਾਮ ਨੂੰ ਆ ਕੇ ਫਿਰ ਪਤਾ ਲੱਗੂਗਾ। ਬਾਕੀ ਉਹਨੇ ਫੋਨ ਕਰਤਾ ਸੀ ਆਪਣੀ ਭੈਣ ਨੂੰ ਕਿ ਹਾਂ, ਮੈਂ ਮਤਲਬ ਕਿ ਆਟੋ ਬਹਿ ਗਈ ਹਾਂ ਜਾਂ ਘਰੇ ਪਹੁੰਚ ਗਈ ਹਾਂ, ਜੋ ਵੀ ਸੀਗਾ ਉਹਨੇ ਇਹਨੂੰ ਫੋਨ ਕਰਤਾ ਸੀਗਾ। ਮੈਨੇ ਇੱਕ ਵਾਰੀ ਫੋਨ ਕੀਤਾ ਸੀ ਕਿ ਹਾਂ, ਮੈਂ ਪਹੁੰਚ ਗਈ ਹਾਂ। ਪਰ ਇਹ ਕਿ ਹੁਣ ਉਮਾ ਸੀਗੀ ਘਰੇ ਤੇ ਦੇਖੋ ਰੌਣਕ ਜਿਹੀ ਸੀਗੀ ਨਾ, ਤੇ ਅੱਜ ਥੋੜ੍ਹਾ ਜਿਹਾ ਘਰ ਨਾ ਖਾਲੀ ਖਾਲੀ ਲੱਗਦਾ ਪਿਆ। ਕੱਲ੍ਹ ਤੇ ਇਹ ਵੀ ਬੜੀ ਮਸਤੀ ਮਜ਼ਾਕ ਕਰ ਰਹੀ ਸੀ ਤੇ ਅੱਜ ਇਹ ਵੀ ਬਸ ਥੋੜ੍ਹੀ ਜਿਹੀ ਢਿੱਲੀ ਜਿਹੀ ਹੋਈ ਹੋਈ ਆ ਕਿ ਹਾਂ, ਉਮਾ ਚਲੀ ਗਈ। ਚਲੋ ਠੀਕ ਆ, ਭੈਣਾਂ ਭੈਣਾਂ ਦਾ ਹੁੰਦਾ ਹੀ ਆ ਕਿ ਦੋਨੇ ਭੈਣਾਂ ਆਪਸ 'ਚ ਹੁੰਦੀਆਂ। ਬਾਕੀ ਤੁਸੀਂ ਦੱਸੋ ਤੁਹਾਨੂੰ ਉਮਾ ਦਾ ਸੁਭਾਅ ਕਿਹੋ ਜਿਹਾ ਲੱਗਿਆ? ਤੇ ਉਮਾ ਦੇ ਚੈਨਲ ਦਾ ਤੁਹਾਨੂੰ ਪਤਾ ਹੀ ਆ, ਤੇ ਵੀਡੀਓਜ਼ ਉਹ ਵੀ ਉਹਨੂੰ ਕਿਹਾ ਉਹ ਡੇਲੀ ਪਾਇਆ ਕਰੂਗੀ, ਤੇ ਉਹਨੂੰ ਵੀ ਥੋੜ੍ਹੀ ਬਹੁਤ ਸਪੋਰਟ ਕਰਿਆ ਕਰੋ। ਤੇ ਬਾਕੀ ਆ ਸਾਡਾ ਕੱਦੂ ਰਾਮ, ਠੀਕ ਹੈ ਜੀ। ਹਜੇ ਤੇ ਮੇਰੀ ਕਿੰਨੀਆਂ ਸਾਲੀਆਂ? ਹਜੇ ਇੱਕ ਹੋਰ ਆ। ਉਹ ਸਭ ਤੋਂ ਵੱਡੀ ਹੈ, ਇਹ ਤੋਂ ਵੀ ਵੱਡੀ ਹੈ, ਉਹ ਰਹਿੰਦੀ ਹੈ ਰਾਜਸਥਾਨ। ਤੇ ਉਸ ਤੋਂ ਬਾਅਦ
ਤਿੰਨ ਸਾਲੀਆਂ ਨੇ, ਦੋ ਸਾਲੇ।
ਤਿੰਨ ਸਾਲੀਆਂ ਤੇ ਦੋ ਸਾਲੇ। ਸਾਲੇ ਨਹੀਂ, ਇੱਕ ਵੈਸੇ ਗੱਲ ਕਰ ਰਹੇ ਆ। ਇੱਕ ਵੱਡੀ ਰਹਿੰਦੀ ਰਾਜਸਥਾਨ, ਉਸ ਤੋਂ ਛੋਟੀ ਇਹ, ਉਸ ਤੋਂ ਛੋਟੀ ਉਮਾ, ਇਸ ਤੋਂ ਛੋਟੀ ਇੱਕ ਹੋਰ ਆ।
ਉਹ ਸਾਰਿਆਂ ਤੋਂ ਛੋਟੀ ਹੈ ਸੋਨਾ ਤਾਂ।
ਉਹ ਸਭ ਤੋਂ ਛੋਟੀ ਹੈ ਸੋਨਾ। ਉਸ ਤੋਂ ਬਾਅਦ ਫਿਰ ਇੱਕ ਹੈਗਾ ਇਹਦਾ ਭਰਾ ਮੁੰਨਾ, ਇੱਕ ਹੈਗਾ ਇਹਦਾ ਭਰਾ ਦਾਊ।
ਦਾਊ ਨਹੀਂ, ਪ੍ਰੇਮ।
ਹਾਂ, ਪ੍ਰੇਮ, ਦਾਊ, ਦਾਊ, ਦਾਊ। ਤੇ ਉਹ ਵਿਚਾਰਾ, ਉਹ ਵੀ ਬਹੁਤ ਭਗਤ ਬੰਦਾ, ਬਿਲਕੁਲ ਗਊ ਆ ਉਹ ਤੇ ਬਿਲਕੁਲ। ਹੈ ਨਾ, ਪੰਜ ਬੰਦੇ ਆ। ਤੇ ਬਾਕੀ ਹੁਣ ਇੱਕ ਮੈਂ ਹੁਣ ਇਹਦਾ ਬੰਦਾ, ਉਹ ਮਤਲਬ ਕਿ ਮੈਂ ਇਹਦਾ ਘਰ ਵਾਲਾ।
ਮੈਂ ਪਿਆਜ਼ ਕੱਟ ਰਹੀ ਸੀ। ਆਹ ਦੇਖੋ।
ਇਹ ਕੱਟ ਰਹੀ ਆ ਪਿਆਜ਼ ਗਾਇਜ਼। ਪਿਆਜ਼ ਕੱਟ ਕੇ ਇਹਨੇ ਕੀ ਕਰਨਾ, ਇਹਨੇ ਆਹ ਦਾਲ ਆ ਜੀ, ਇਹ ਦਾਲ ਦੇ ਵਿੱਚ ਇਹਨੇ ਇੱਥੇ ਗੁੰਨ ਦੇਣਾ ਆਟਾ। ਤੇ ਅੱਜ ਬਣਾ ਰਹੀ ਆ ਦਾਲ ਵਾਲੀ ਰੋਟੀਆਂ। ਤੇ ਕਿਉਂਕਿ ਹੁਣ ਸਬਜ਼ੀ ਸੁਬਜ਼ੀ ਦਾ ਡੈਡੀ ਕਹਿੰਦੇ ਚੱਲ ਕੋਈ ਗੱਲ ਨਹੀਂ, ਛੱਡ ਪਰੇ। ਤੇ ਅਸੀਂ ਹੁਣ ਦਾਲ ਵਾਲੀ ਰੋਟੀ ਬਣਾ ਕੇ ਚਾਹ ਨਾਲ ਰੋਟੀ ਖਾ ਲਾਂਗੇ। ਤੇ ਬਾਕੀ ਹੁਣ ਸਵੇਰ ਦੀ ਸਵੇਰ ਦੀ ਦੇਖੀ ਜਾਊਗੀ, ਜਿਵੇਂ ਹੋਊਗਾ ਚੱਲੀ ਜਾਊਗਾ। ਅੱਜ ਜਦੋਂ ਉਮਾ ਘਰੋਂ ਚਲੀ ਗਈ ਤੇ ਤੇਰਾ ਦਿਨ ਕਿਹੋ ਜਿਹਾ ਲੰਘਿਆ?
ਬੋਰਿੰਗ।
ਕਿਉਂ?
ਅੱਛਾ ਨਹੀਂ ਲੱਗਿਆ ਮੈਨੂੰ।
ਫਿਰ ਵੀ ਕੀ ਨਹੀਂ ਅੱਛਾ ਲੱਗਿਆ?
ਸਾਰੇ ਦਿਨ ਕੱਲੀ ਬੈਠੀ ਰਹੀ।
ਹਾਂ।
ਬੋਰ ਹੁੰਦੀ ਰਹੀ।
ਹਾਂ।
ਟੀਵੀ ਥੋੜੀ ਦੇਖੀ, ਥੋੜੀ ਨਹੀਂ ਦੇਖੀ।
ਹਾਂ।
ਤਾਂ ਬੋਰਿੰਗ ਲੰਘਿਆ ਮੇਰਾ ਦਿਨ।
ਬਿਲਕੁਲ ਬੋਰਿੰਗ। ਗਾਇਜ਼, ਜਦੋਂ ਕੱਲ ਉਮਾ ਆਈ ਹੋਈ ਸੀ ਨਾ, ਇਹ ਬਹੁਤ ਚਲਾਕ ਹੈ, ਮੈਂ ਤਾਂ ਕਿਹਾ ਭੋਲੀ ਭਾਲੀ ਹੈ ਬਿਲਕੁਲ। ਹੁਣ ਕੱਲ ਉਮਾ ਆਈ ਹੋਈ ਸੀ, ਹੁਣ ਉਮਾ ਆਲਰੇਡੀ ਪਾਰਲਰ ਦਾ ਕੰਮ ਸਾਰਾ ਜਾਣਦੀ ਹੈ। ਇਹਨੇ ਆਪਣਾ ਫੇਸ਼ੀਅਲ, ਵੈਕਸ ਤੇ ਹੋਰ ਕੀ ਸੀ? ਅਪਰ ਲਿਪਸ, ਥ੍ਰੈਡਿੰਗ ਪਤਾ ਨਹੀਂ ਕਰਾਈ ਹੈ, ਨਹੀਂ ਕਰਾਈ, ਰੱਬ ਜਾਣੇ। ਇਹਨੇ ਉਹ ਤੋਂ ਆਪਣਾ ਸਾਰਾ ਕੰਮ ਕਰਾ ਲਿਆ, ਵੈਕਸ ਵੁਕਸ ਸਭ ਕਰਾ ਲਈ। ਤੇ ਮੈਂ ਤੇ ਉਹਨੂੰ ਕਿਹਾ, ਮੈਂ ਕਿਹਾ ਤੂੰ ਗੋਲੀ ਮਾਰ, ਮੈਂ ਕਿਹਾ ਮਸ਼ੀਨ ਚੱਕ ਕੇ ਫੇਰ ਦੇ, ਵੈਕਸ ਕੀ ਕਰਾਣੀ ਆ ਬਗਲਾਂ ਦੀ। ਕਹਿੰਦੀ ਨਹੀਂ, ਕਹਿੰਦੀ ਮੈਂ ਵੈਕਸ ਕਰਾਣੀ ਆ। ਹੁਣ ਕੱਲ ਉਮਾ ਆਈ ਸੀਗੀ ਤੇ ਉਮਾ ਤੋਂ ਕੁੜੀ ਨੇ ਵੈਕਸ ਵੁਕਸ ਸਭ ਕਰਵਾਏ ਨੇ, ਸਭ ਕੁਝ ਕਰਵਾ ਲਿਆ। ਬਲਕਿ ਇਹ ਕਿ ਚਲੋ ਠੀਕ ਆ, ਪਾਰਲਰ ਦਾ ਕੰਮ ਕਰਦੀ ਆ, ਉਹਨੂੰ ਸਭ ਕੁਝ ਆਉਂਦਾ ਵਾ, ਪਰ ਬਹੁਤ ਚਲਾਕ ਹੈ।
ਤੁਹਾਡੇ ਨਾਲੋਂ ਘੱਟ।
ਹੈਂ?
ਤੁਹਾਡੇ ਨਾਲੋਂ ਘੱਟ।
ਮੈਂ ਕੀ ਕੀਤੀ ਚਲਾਕੀ?
ਤੁਸੀਂ ਜਦੋਂ ਚਲਾਕੀ ਕਰਦੇ ਹੋ ਨਾ।
ਤੈਨੂੰ ਲੱਗਦਾ ਮੈਂ ਚਲਾਕ ਹੋਊਂਗਾ?
ਇਹ ਕਈ ਵਾਰੀ ਕੱਲੇ ਕੱਲੇ ਗੋਲਗੱਪੇ ਖਾ ਜਾਂਦੇ, ਮੈਨੂੰ ਦੱਸਦੇ ਨਹੀਂ।
ਮੈਂ ਗੋਲਗੱਪੇ ਕਈ ਵਾਰ, ਕਦੀ ਕਦਾਰ ਹੋਇਆ ਜੇ, ਕਦੀ ਵਾਰ ਜੇ ਖਾ ਲਿਆ, ਖਾ ਲਿਆ, ਪਰ ਮੈਂ ਇਦਾਂ ਨਹੀਂ ਹੈਗਾ ਕਿ ਮੈਂ ਦੱਸਦਾ ਨਹੀਂ ਹੈਗਾ ਜੇ ਮੈਂ ਖਾਂਦਾ ਵਾਂ।
ਝੂਠ ਬੋਲਦੇ ਆ।
ਅੱਛਾ, ਤੂੰ ਕਸਮ ਖਾ ਕੇ ਬੋਲ ਕਿ ਮੈਂ ਤੈਨੂੰ ਨਹੀਂ ਦੱਸਦਾ।
ਹਾਂ, ਬਾਅਦ 'ਚ ਜਦੋਂ ਮੈਂ ਉਹ ਦੱਸਦੇ ਆ।
ਨਹੀਂ, ਇਹ ਪੁੱਛਦੀ ਨਹੀਂ ਜੋਤੀ ਦੇ ਕੇ ਇੱਥੇ ਝੂਠ ਬੋਲ ਰਹੀ ਹੈ।
ਕਿਉਂ? ਇੱਕ ਦਿਨ ਤੁਸੀਂ ਖਾ ਕੇ ਆਏ ਸੀ, ਤੁਸੀਂ ਇੱਦਾਂ ਦਾ ਕੁਝ ਕਰ ਰਹੇ ਸੀ, ਮੈਂ ਤੁਹਾਨੂੰ ਪੁੱਛਿਆ ਗੋਲਗੱਪੇ ਖਾ ਕੇ, ਤੁਸੀਂ ਬੋਲੇ ਨਹੀਂ ਨਹੀਂ। ਬਾਅਦ ਚ ਮੈਂ ਦੋ ਤਿੰਨ ਵਾਰੀ ਪੁੱਛਿਆ, ਫਿਰ ਤੁਸੀਂ ਕਹਿੰਦੇ ਹਾਂ ਮੈਂ ਖਾ ਕੇ ਆਇਆ।
ਪਰ ਨਹੀਂ, ਇਹ ਚੀਜ਼ਾਂ ਮੈਂ ਤੋਂ ਲੁਕਾਉਂਦਾ ਨਹੀਂ ਕੁਝ ਵੀ। ਹਾਲਾਂਕਿ ਇਹ ਦੇਖੋ, ਮੈਂ ਜੇ 2 ਮਿੰਟ ਬਾਅਦ ਦੱਸਾਂ ਜਾਂ 5 ਮਿੰਟ ਬਾਅਦ ਦੱਸਾਂ, ਪਰ ਇਹ ਕਿ ਮੈਂ ਦੱਸ ਦਿੰਦਾ। ਮੈਂ ਇਹ ਤੋਂ ਕੋਈ ਚੀਜ਼ ਨਹੀਂ ਲੁਕਾਉਂਦਾ, ਅੱਜ ਤੱਕ ਨਹੀਂ ਕੋਈ ਚੀਜ਼ ਲੁਕੋਈ ਇਹ ਤੋਂ। ਜੇ ਮੈਂ ਕੁਝ ਖਾਇਆ ਵੀ ਹੈ, ਮੈਂ ਕੁਝ ਵੀ ਕੀਤਾ, ਮੈਂ ਇਹਨੂੰ ਦੱਸ ਦਿੰਦਾ ਕਿ ਹਾਂ ਜੀ।
ਖਾਇਆ ਖੋਇਆ ਤਾਂ ਨਾ ਬਹੁਤ ਕੁਝ ਲੁਕੋਇਆ ਹੋਇਆ ਨਾ, ਮੈਂ ਕੀ ਦੱਸਾਂ।
ਨਹੀਂ ਨਹੀਂ ਨਹੀਂ, ਇਹ ਮੈਂ ਜਾਣਦਾ ਜਾਂ ਮੇਰਾ ਮਨ ਜਾਣਦਾ, ਮੈਂ ਇਹਦੇ ਤੋਂ ਕਦੀ ਕੋਈ ਚੀਜ਼ ਨਹੀਂ ਲੁਕਾਉਂਦਾ ਕਦੀ ਵੀ। ਚਾਹੇ ਮੈਂ 5 ਮਿੰਟ ਲੇਟ ਦੱਸਾਂ, 10 ਮਿੰਟ ਲੇਟ ਦੱਸਾਂ, ਪਰ ਹਾਂ ਇਹ ਹੈ ਕਿ ਮੈਂ ਦੱਸ ਦਿੰਦਾ ਕਿ ਹਾਂ ਜੋਤੀ, ਮੈਂ ਮਤਲਬ ਕਿ ਅੱਜ ਇਹ ਗੋਲਗੱਪੇ ਖਾਏ ਸੀਗੇ ਜਾਂ ਮੇਰਾ ਦਿਲ ਕਰ ਰਿਹਾ ਸੀ ਜਾਂ ਮੈਂ ਕੁਛ ਇਹ ਕੀਤਾ ਹੀ ਬਸ। ਪਰ ਇਹ ਕਿ ਮੈਂ ਲੁਕਾਉਂਦਾ ਨਹੀਂ ਇਹ ਤੋਂ ਕੋਈ ਵੀ ਚੀਜ਼। ਇਹ ਮੇਰੀ ਸ਼ੁਰੂ ਤੋਂ ਹੀ ਹੈ, ਇਹਦੇ ਨਾਲ ਦਾ ਹੈਗਾ ਕਿ ਮੈਂ ਇਹ ਤੋਂ ਕਦੀ ਕੋਈ ਚੀਜ਼ ਨਹੀਂ ਲੁਕੋਈ। ਸਮਝੀ? ਇੰਨਾ ਗਊ ਪਤੀ ਮਿਲਿਆ ਇਹਨੇ। ਓਏ ਹੋਏ, ਮੂੰਹ ਦੇਖੀਦਾ, ਅੱਖਾਂ ਅੱਖਾਂ ਕੱਢ ਰਹੀ ਤੂੰ ਮੈਨੂੰ।
ਗਾਇਸ, ਮੈਂ ਨਾ ਦਾਲ ਵਾਲੀ ਰੋਟੀ ਬਣਾਉਣ ਲੱਗੀ ਹਾਂ। ਆਟਾ ਗੁੰਨਿਆ ਪਿਆ ਆ, ਦੇਖੋ, ਇੰਨੀ ਮੋਟੀ ਰੋਟੀ ਬਣਾਉਂਗੀ ਅੱਜ ਦਾਲ ਵਾਲੀ ਰੋਟੀ। ਤਾਂ ਮੇਰਾ ਕੰਮ ਕਰਨ ਨੂੰ ਦਿਲ ਨਹੀਂ ਕਰ ਰਿਹਾ। ਆਟਾ ਗੁੰਨਿਆ ਮੈਂ, ਰੋਟੀ ਮੈਂ ਵੀ ਬਣਾ ਰਹੀ ਹਾਂ, ਬਟ ਮੈਂ ਕੋਈ ਗੱਲ ਨਹੀਂ, ਬਣਾ ਦਿੰਦੀ ਹਾਂ, ਕਿਉਂਕਿ ਉਮਾ ਸੀ, ਉਮਾ ਨੇ 2-3 ਦਿਨ ਆਟਾ ਗੁੰਨਿਆ, ਮਜ਼ਾ ਆ ਗਿਆ ਸੀ। ਹੁਣ ਮੈਂ ਕਰਦੀ ਹਾਂ, ਕਰ ਦਿੰਦੀ ਹਾਂ ਫਟਾਫਟ, ਹੋ ਗਈ, ਫਟਾਫਟ ਰੋਟੀ ਬਣਾ ਦਿੰਦੀ ਹਾਂ। ਰੋਟੀ ਬਣਾਉਣ ਤੋਂ ਬਾਅਦ ਭਾਂਡੇ ਇਕੱਠੇ ਕੀਤੇ ਹੋਏ ਆ, ਫਿਰ ਉਹ ਭਾਂਡੇ ਧੋਣੇ ਆ, ਫਿਰ ਬਸ ਖਾਵਾਂਗੇ ਆਪਾਂ। ਸੁਸਤੀ ਜਿਹੀ ਛਾਈ ਹੋਈ ਹੈ।
ਤੇ ਗਾਈਜ਼, ਕੱਲ 15 ਅਗਸਤ ਦੀ ਛੁੱਟੀ ਹੈ ਸਾਨੂੰ। 15 ਅਗਸਤ ਦੀ ਛੁੱਟੀ ਹੈ, ਰਕਸ਼ਾ ਬੰਧਨ ਦੀ ਹੁੰਦੀ ਨਹੀਂ। 15 ਅਗਸਤ ਦੀ ਤੇ ਸਰਕਾਰੀ ਛੁੱਟੀ ਹੈ ਤੇ ਆਲਰੇਡੀ ਸਭ ਨੂੰ ਹੋਣੀ ਹੈ। ਤੇ ਮੇਰਾ ਨਾ ਇੱਕ ਕੁਐਸਚਨ ਆ ਤੁਹਾਡੇ ਸਾਰਿਆਂ ਤੋਂ, ਤੇ ਮੇਰਾ ਮਨ ਸੀਗਾ ਤੇ ਮੈਂ ਪੁੱਛਣ ਦਾ, ਤੇ ਮੈਂ ਜ਼ਰੂਰ ਪੁੱਛੂੰਗਾ ਜ਼ਰੂਰ। ਤੇ ਜੇ ਕਿਸੇ ਨੂੰ ਪਤਾ ਹੋਇਆ ਤੇ ਰਿਪਲਾਈ ਜ਼ਰੂਰ ਦਿਓ ਮੇਰੇ ਜਵਾਬ ਇਹਦਾ ਸਵਾਲ ਦਾ। ਹੁਣ 15 ਅਗਸਤ ਤਾਂ ਆਪਾਂ ਮਨਾਉਂਦੇ ਹਾਂ ਕਿ ਜਦੋਂ ਆਪਣਾ ਦੇਸ਼ ਆਜ਼ਾਦ ਹੋਇਆ ਸੀਗਾ, ਆਪਾਂ 15 ਅਗਸਤ ਤਾਂ ਮਨਾਉਂਦੇ ਹਾਂ, ਠੀਕ ਹੈ ਜੀ। ਮੇਰਾ ਸਵਾਲ ਇਹ ਹੈ ਕਿ ਆਪਾਂ 26 ਜਨਵਰੀ ਕਿਉਂ ਮਨਾਉਂਦੇ ਹਾਂ? ਜਿਹੜਾ 26 ਜਨਵਰੀ ਨੂੰ ਉਹ ਤਿਰੰਗਾ ਉਹ ਹੁੰਦਾ, ਫਹਿਰਾਉਂਦੇ ਨੇ ਜਾਂ ਕੁਝ ਵੀ ਕਰਦੇ ਨੇ, ਪਰ 26 ਜਨਵਰੀ ਕਿਉਂ ਮਨਾਉਂਦੇ ਨੇ? ਇਹ ਚੀਜ਼ ਦਾ ਨਾ ਮੈਨੂੰ
26 ਜਨਵਰੀ ਦਾ ਮੈਨੂੰ ਪਤਾ ਸੀ।
ਰੁਕ ਜਾ, ਚੁੱਪ ਚੁੱਪ ਰਹਿ। ਜੇ ਪਤਾ ਤਾਂ ਨਾ ਮੈਨੂੰ ਇਹ ਗੱਲ ਦਾ ਰਿਪਲਾਈ ਜ਼ਰੂਰ ਕਰਿਓ ਕਿ 26 ਜਨਵਰੀ ਕਿਉਂ ਮਨਾਉਂਦੇ ਨੇ। ਜੇ ਕਿਸੇ ਨੂੰ ਪਤਾ ਤਾਂ ਕਮੈਂਟ ਕਰ ਦਿਓ, ਜੇ ਨਹੀਂ ਪਤਾ ਤੇ ਫਿਰ ਚਲੋ, ਫਿਰ ਤਾਂ ਜੋ ਕਰੋਗੇ ਕਰੋਗੇ, ਠੀਕ ਹੈ ਜੀ। ਤੇ ਗਾਇਜ਼, ਅੱਜ ਦਾ ਵਲੋਗ ਕਿਹੋ ਜਿਹਾ ਲੱਗੇ, ਕਮੈਂਟ ਕਰਕੇ ਦੱਸਿਓ। ਪਰ ਇਹ ਕਿ ਉਮਾ ਹੈ ਨਹੀਂ ਤੇ ਬਹੁਤ ਸੁੰਨਾ ਸੁੰਨਾ ਲੱਗ ਰਿਹਾ। ਹੁਣ ਇਹ ਤਾਂ ਘਰ ਵਾਲੀ ਹੈ ਮੇਰੀ, ਚਲੋ ਹੁਣ ਮੇਰੀ ਸਾਲੀ ਹੈ ਨਹੀਂ ਗੀ, ਤੇ ਮਨ ਜਿਹਾ ਮੇਰਾ ਵੀ ਨਾ ਉਦਾਸ ਜਿਹਾ ਹੋ ਗਿਆ। ਦੇਖੋ ਕਿਵੇਂ ਦੇਖ ਰਹੀ ਹੈ ਮੇਰੇ ਕੰਨੀ। ਤੇ ਹੁਣ ਉਮਾ ਹੈ ਨਹੀਂ ਗੀ, ਮਨ ਥੋੜ੍ਹਾ ਜਿਹਾ ਉਦਾਸ ਜਿਹਾ ਹੋ ਗਿਆ, ਪਤਾ ਨਹੀਂ ਕਿਉਂ, ਕਿ ਘਰੇ ਸੀਗੀ ਰੌਣਕ ਲੱਗੀ ਰਹਿੰਦੀ ਸੀਗੀ। ਤੇ ਗਾਇਜ਼, ਅੱਜ ਦਾ ਵਲੋਗ
ਤਾਂ ਜ਼ਿਆਦਾ ਰੌਣਕ ਲੱਗ ਜਾਂਦੀ।
ਤੇ ਗਾਇਜ਼, ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ, like, comment, share, channel subscribe ਕਰ ਦਿਓ। ਤੇ ਮਿਲਦੇ ਆਪਾਂ ਕੱਲ੍ਹ ਦੇ ਵਲੌਗ 'ਚ। ਤੇ 15 ਅਗਸਤ ਦੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ ਕਿ ਇਸ ਦਿਨ ਆਪਣਾ ਦੇਸ਼ ਆਜ਼ਾਦ ਹੋਇਆ ਸੀਗਾ। ਤੇ 26 ਜਨਵਰੀ ਨੂੰ ਕੀ ਹੋਇਆ ਸੀਗਾ, ਕਮੈਂਟ ਕਰਕੇ ਦੱਸ ਦਿਓ। ਪ੍ਰਿੰਸ ਵੀਰ ਜੀ, ਕਮੈਂਟ ਕਰ ਦਿਓ, ਠੀਕ ਆ? ਤੇ ਤੁਸੀਂ ਇਹ ਕਮੈਂਟ ਨਾ ਕਰਿਆ ਕਰੋ ਕਿ ਯਾਰ ਤੁਸੀਂ ਕਹਿ ਦਿੰਦੇ ਹੋ ਤੁਸੀਂ ਮੋਹਾਲੀ ਆਉਂਗੇ ਨਹੀਂ। ਪ੍ਰਿੰਸ ਵੀਰ ਜੀ, ਇਹ ਕਮੈਂਟ ਨਾ ਕਰਿਆ ਕਰੋ, ਜ਼ਰੂਰ ਆਊਂਗਾ। ਤੇ ਤੁਸੀਂ ਇੱਕ ਚੀਜ਼ ਕਹਿ ਰਹੇ ਸੀ ਪ੍ਰਿੰਸ ਵੀਰ, ਮੇਰੇ ਯਾਦ ਆ ਗਈ ਗੱਲ ਉਹ, ਕਿ ਮੈਂ ਵੀ ਆਪਣਾ ਚੈਨਲ ਬਣਾਊਂਗਾ, ਮੈਂ ਵੀ ਆਪਣੀ ਸ਼ਾਪ ਦੀ ਵੀਡੀਓ ਬਣਾਇਆ ਕਰੂੰਗਾ, ਮੈਂ ਵੀ ਉਹ ਸਭ ਕੁਝ ਕਰੂੰਗਾ। ਤੁਸੀਂ ਵੀਰ ਜੀ ਕੰਮ ਕਰਨਾ ਸ਼ੁਰੂ ਕਰੋ। ਜੇ YouTube ਦੇ ਉੱਪਰ ਜੇ ਕੋਈ ਬੰਦਾ ਕੰਮ ਕਰੂਗਾ ਨਾ, ਮੈਂ ਉਹਦੀ ਹੈਲਪ ਕਰੂੰਗਾ। ਮੈਂ ਆਪਣੇ ਕਮਿਊਨਿਟੀ ਟੈਬ ਦੇ ਵਿੱਚ ਉਹਦੀ ਪੋਸਟ ਪਾਊਂਗਾ। ਜਿਸ ਤਰ੍ਹਾਂ ਉਮਾ ਦੇ ਚੈਨਲ ਦਾ ਲਿੰਕ ਪਾਇਆ, ਉੱਦਾਂ ਉਹਦੇ ਵੀ ਲਿੰਕ ਪਾਊਂਗਾ ਮੈਂ। ਪਰ ਇਹ ਕਿ ਦੇਖੋ, ਕੰਮ ਕਰਨ ਵਾਲਾ ਹੋਣਾ ਚਾਹੀਦਾ। ਜੇ ਕਿਸੇ ਨੇ YouTube ਦੇ ਉੱਪਰ ਕੰਮ ਕਰਨਾ ਸਿੱਖਣਾ ਤੇ ਮੈਨੂੰ ਉਹ ਵੀ ਦੱਸ ਦਿਓ। ਫਿਰ ਮੇਰੇ ਕੋਲ ਸੈਕਿੰਡ ਚੈਨਲ ਮੇਰਾ ਹੈਗਾ, ਜਿਹਦੇ ਉੱਪਰ 36,000 ਸਬਸਕ੍ਰਾਈਬਰ ਆ, ਤੇ ਫਿਰ ਉਸ ਚੈਨਲ ਦੇ ਉੱਪਰ ਮੈਂ YouTube ਨੂੰ ਲੈ ਕੇ ਵੀਡੀਓਜ਼ ਪਾਇਆ ਕਰੂੰਗਾ, ਜੇ ਕੋਈ ਕੰਮ ਕਰਨ ਦੇ ਵਿੱਚ ਇੰਟਰਸਟਿਡ ਹੈਗਾ। ਜੇ ਇਸ ਚੀਜ਼ ਨੂੰ ਲੈ ਕੇ YouTube ਦੇ ਕਮੈਂਟ ਮੈਨੂੰ ਜ਼ਿਆਦਾ ਆਏ ਤੇ ਫਿਰ ਮੈਂ ਡੈਫੀਨੇਟਲੀ ਉਸ ਚੈਨਲ ਦੇ ਉੱਪਰ ਨਾਲ ਹੀ ਵੀਡੀਓ ਪਾਣੀ ਸ਼ੁਰੂ ਕਰ ਦੂੰਗਾ, ਦੱਸ ਦੂੰਗਾ ਕਿ ਚੈਨਲ ਕਿਵੇਂ ਬਣਾਉਣਾ, ਚੈਨਲ ਲੌਗਇਨ ਕਿਵੇਂ ਕਰਨਾ, ਚੈਨਲ ਦੀ ਸੈਟਿੰਗ ਕਿਵੇਂ ਕਰਨੀ ਆ, ਚੈਨਲ ਨੂੰ ਗਰੋ ਕਿਵੇਂ ਕਰਾਉਣਾ, ਕਿਹੜੇ ਟੈਗ ਲਾਣੇ ਆ, ਕਿਹੜੇ ਟਾਈਟਲ ਲਾਣੇ ਆ, ਕੀ ਡਿਸਕ੍ਰਿਪਸ਼ਨ ਲਿਖਣਾ, ਸਭ ਕੁਝ ਦੱਸ ਦੂੰਗਾ। ਕਿਉਂਕਿ ਸਭ ਕੁਝ ਵੀਡੀਓ ਬਣਾ ਬਣਾ ਕੇ ਪਾਇਆ ਕਰੂੰਗਾ, ਉੱਥੋਂ ਤੁਸੀਂ ਦੇਖ ਦੇਖ ਕੇ ਸਿੱਖ ਜਾਓਗੇ। ਜੇ ਫਿਰ ਵੀ ਕਿਸੇ ਨੂੰ ਨਾ ਸਿੱਖ ਪਾਇਆ ਤੇ ਮੈਂ ਬੈਠਾ ਵਾਂ, ਤੇ ਮੈਨੂੰ ਕਮੈਂਟ ਕਰ ਦਿਓ, ਤੁਹਾਡੇ ਚੈਨਲ ਦਾ ਲਿੰਕ ਮੈਂ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਠੀਕ ਹੈ ਜੀ, ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦੂੰਗਾ, ਕਮਿਊਨਿਟੀ ਟੈਬ ਦੇ ਵਿੱਚ ਦੇ ਦੂੰਗਾ। ਪਰ ਕੰਮ ਕਰਨ ਵਾਲਾ ਹੋਣਾ ਚਾਹੀਦਾ YouTube ਦੇ ਉੱਪਰ। ਜਿਹੜਾ ਬੰਦਾ YouTube 'ਤੇ ਕੰਮ ਕਰਦਾ ਨਾ, ਉਹ ਜੈਨੂਅਨਲੀ ਮੈਨੂੰ ਬੜਾ ਸੋਹਣਾ ਲੱਗਦਾ। ਬਾਕੀ ਹੁਣ ਮੈਨੂੰ ਕਿਸੇ ਦਾ ਨਹੀਂ ਪਤਾ, ਪਰ ਮੈਨੂੰ ਬਹੁਤ ਸੋਹਣਾ ਲੱਗਦਾ। ਠੀਕ ਹੈ ਜੀ, ਤੇ ਮਿਲਦੇ ਹਾਂ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।